ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ 11:45 ਦਾ, ਦੁਪਹਿਰ ਦੇ 11:45 ਹੋ ਗਏ ਤੇ ਮੈਂ ਹੁਣ ਆਪਣਾ ਲੈ ਕੇ ਆਈ ਹਾਂ ਫਰੂਟ। ਮੈਂ ਸਵੇਰੇ ਕੱਟ ਕੇ ਰੱਖਤਾ ਸੀ ਪਪਾਇਆ। ਕਈ ਵਾਰ ਨਾ ਫਰੂਟ ਆਪਣੇ ਫਰਿੱਜ ਵਿੱਚ ਪਿਆ ਹੁੰਦਾ, ਪਰ ਆਪਾਂ ਨੂੰ ਕੱਟਣ ਦੀ ਘੋਲ ਹੋ ਜਾਂਦੀ ਹੈ ਨਾ। ਤੇ ਮੈਂ ਕਈ ਵਾਰ ਕੀ ਕਰਦੀ ਹੁੰਦੀ, ਯਾਦ ਰਹਿ ਜੇ, ਕਈ ਵਾਰ ਯਾਦ ਨਹੀਂ ਰਹਿੰਦਾ। ਜਿਸ ਦਿਨ ਦਿਮਾਗ 'ਚ ਆ ਜੇ ਗੱਲ, ਯਾਦ ਰਹਿ ਜੇ, ਫਿਰ ਐਂ ਹੁੰਦਾ ਵੀ ਫਰੂਟ ਪਹਿਲਾਂ ਮੈਂ ਸਵੇਰੇ ਜੋ ਕਿਚਨ ਦਾ ਕੰਮ ਕਰਦੀ ਕੱਟ ਕੇ ਰੱਖ ਦਿੰਦੀ ਵੀ ਦੁਪਹਿਰ ਫਿਰ ਐਂ ਹੁੰਦਾ ਨਾ ਆਪਾਂ ਵੀ ਫਰੂਟ ਕੱਟਿਆ ਪਿਆ ਚੱਕੋ ਤੇ ਖਾਓ, ਈਜ਼ੀ ਹੋ ਜਾਂਦਾ ਖਾਣਾ। ਨਹੀਂ ਤਾਂ ਆਪਾਂ ਲੇਡੀਜ਼ ਖਾਣ ਦੀ ਵੀ ਬਹੁਤ ਘੋਲ ਕਰਦੇ ਵੀ ਫਰੂਟ ਚਲੋ ਛੱਡੋ ਪਰੇ, ਕੌਣ ਕੱਟੂ ਖਾਊਗਾ, ਚਾਹ ਹੀ ਕਰ ਲੈਂਦੇ ਜਾਂ ਕੋਈ ਨਮਕੀਨ ਬਿਸਕਿਟ ਕੋਈ ਹੋਰ ਚੀਜ਼ ਪਈ ਹੁੰਦੀ ਵੀ ਚਲੋ ਇਹ ਖਾ ਲੈਂਦੇ ਹਾਂ। ਕੱਟ ਕੇ ਰੱਖ ਲਓ ਸਵੇਰੇ, ਫਿਰ ਖਾਣਾ ਵੀ ਈਜ਼ੀ ਹੋ ਜਾਂਦਾ। ਮੈਂ ਵੀ ਹੁਣ ਖਾਂਦੀ ਹਾਂ ਫਰੂਟ ਤੇ ਹੁਣ ਤੁਸੀਂ ਇੰਜੋਏ ਕਰੋ ਵੀਡੀਓਜ਼। ਮੈਂ ਨਾ ਸਵੇਰੇ ਆਪਣਾ ਵਲੌਗ ਸ਼ੁਰੂ ਕਰ ਲਿਆ ਸੀਗਾ ਤੇ ਕੀ ਕੀ ਕੰਮ ਕੀਤੇ ਨੇ ਤੁਸੀਂ ਉਹ ਦੇਖੋ, ਫਿਰ ਉਸ ਤੋਂ ਬਾਅਦ ਮੈਂ ਅੱਗੇ ਵਲੌਗ ਕੰਟੀਨਿਊ ਕਰੂੰਗੀ।
ਜੋ ਸਮਾਨ ਅਸੀਂ ਡੀ ਮਾਰਟ 'ਚੋਂ ਲੈ ਕੇ ਆਏ ਸੀ ਨਾ, ਇੱਕ ਵਾਰ ਮੈਂ ਟੇਬਲ 'ਤੇ ਅਲੱਗ-ਅਲੱਗ ਕਰਕੇ ਰੱਖ ਲਾ ਤਾਂ ਕਿ ਮੈਨੂੰ ਸੰਭਾਲਣਾ ਵੀ ਈਜ਼ੀ ਹੋ ਜੇ, ਹੈ ਨਾ। ਅਤੇ ਮੈਂ ਥੋੜ੍ਹੀ ਤੁਹਾਡੀ ਵੀ ਨਿਗਾਹ ਮਰਵਾ ਦੇਣੀ ਵੀ ਕੀ ਕੁਛ ਲੈ ਕੇ ਆਂਦਾ। ਇੱਕ ਤਾਂ ਫਿਆਮਾ ਸੋਪਸ ਹੋ ਗਈਆਂ, ਸਰਫ ਹੋ ਗਈ, ਜਿਵੇਂ ਜਿਵੇਂ ਅਲੱਗ ਤਰ੍ਹਾਂ ਦਾ ਅਸੀਂ ਯੂਜ਼ ਕਰਦੇ ਹਾਂ। ਹਾਰਪਿਕ ਹੋ ਗਿਆ, ਸਲਾਈਸ ਹੋ ਗਿਆ। ਸਲਾਈਸ 'ਤੇ ਕਾਫੀ ਡਿਸਕਾਊਂਟ ਚੱਲ ਰਿਹਾ ਸੀ, I think so 63 ਦੀ ਪਰ ਬੋਟਲ ਇਹ ਪਈ ਹੈ। ਕੁਛ ਚੀਜ਼ਾਂ 'ਤੇ ਬਹੁਤ ਡਿਸਕਾਊਂਟ ਲੱਗਿਆ ਹੋਇਆ ਸੀ, ਪਤਾ ਨਹੀਂ ਸੈਟਰਡੇ ਸੰਡੇ ਨੂੰ ਡਿਸਕਾਊਂਟਸ ਹੁੰਦੇ ਨੇ ਉੱਥੇ। ਫੇਸ ਵਾਸ਼ ਹੋ ਗਿਆ, ਟੂਟੀ ਫਰੂਟੀ ਦਾ ਨਾ ਫਲੇਵਰ ਬਹੁਤ ਵਧੀਆ ਹੁੰਦਾ। ਇੱਕ ਵਾਰ ਅਸੀਂ ਪਹਿਲਾਂ ਲੈ ਕੇ ਆਏ ਸੀ, ਪਰ ਉਹ ਪੈਕਿੰਗ ਹੋਰ ਸੀ, ਪਰ ਨਾਈਲੋਨਸ ਬ੍ਰੈਂਡ ਦੀ ਸੀ। ਇਹਦਾ ਫਲੇਵਰ ਇਹਦੇ ਨਾ ਬਹੁਤ ਅੱਛਾ ਹੁੰਦਾ। ਮੈਂ ਹਾਲੇ ਖੋਲ੍ਹ ਕੇ ਨਹੀਂ ਇਹ ਦੇਖੀ ਵੀ ਕਿਹੋ ਜਿਹੀ ਆ। ਮੈਨੂੰ ਤਾਂ ਇਹ ਲੱਗਿਆ ਵੀ ਮੈਂ ਲੈ ਲਾਂ ਅੱਗੇ ਵਾਸਤੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਕਿਵੇਂ ਆ, ਹੈ ਨਾ। ਸਕਰੱਬ ਹੋ ਗਈ, ਸਕੋਚ ਬਰਾਈਟ, ਫਰਨੈਲ ਦੀਆਂ ਗੋਲੀਆਂ, ਏਅਰ ਫਰੈਸ਼ਨਰ, ਇਹ ਵੀ steel wool, soaps, Vim liquid, milk powder. ਜਿਵੇਂ ਹੁਣ ਗਰਮੀ 'ਚ ਨਾ ਆਈਸਕ੍ਰੀਮ ਬਣਾਉਣੇ, ਕਈ ਵਾਰ ਮਿਲਕ ਪਾਊਡਰ ਨਾਲ ਬਹੁਤ ਵਧੀਆ ਉਹਨੂੰ ਗਾੜ੍ਹਾਪਣ ਦਿੱਤਾ ਜਾਂਦਾ। ਮਿਲਕ ਪਾਊਡਰ ਮੈਂ ਇਹ ਤਾਂ ਲੈ ਕੇ ਆਈ ਹਾਂ। ਰਾਜਮਾਂਹ, ਇਹ ਲੂਜ਼ ਵਾਲੇ ਵੀ ਲੈ ਲਏ, ਇਹ ਵੀ ਦਵਿੰਦਰ ਕਹਿੰਦੇ ਦੇਖਾਂਗੇ ਕਿਹੜੇ ਕੀ ਫਰਕ ਹੈ ਵੀ, ਕਿਉਂਕਿ ਪ੍ਰਾਈਸ ਦਾ ਫਰਕ ਸੀ ਦੋਨਾਂ 'ਚ। ਲੂਜ਼ ਥੋੜ੍ਹੇ ਸਸਤੇ ਸਸਤੇ ਸੀ, ਪੈਕਟ ਵਾਲੇ ਮਹਿੰਗੇ ਪੈਂਦੇ ਨੇ। ਕਹਿੰਦੇ ਫਰਕ ਦੇਖਾਂਗੇ ਵੀ ਕਿਵੇਂ ਬਣਦੇ ਨੇ। ਹੈਂਡ ਵਾਸ਼ ਹੋ ਗਿਆ। ਇੱਧਰ ਆ ਗਏ ਬਿਸਕਿਟਸ। ਬਿਸਕਿਟਸ 'ਤੇ ਬਹੁਤ ਔਫਰ ਲੱਗਿਆ ਹੁੰਦਾ ਨਾ, ਦਿਮਾਗ ਖਰਾਬ ਹੋ ਜਾਂਦਾ ਉੱਥੇ ਜਾ ਕੇ ਵੀ ਕੀ ਚੀਜ਼ ਲਈਏ। ਪਰ ਅਸੀਂ ਆਟੇ ਮੈਦੇ ਵਾਲੇ ਹੁਣ ਘੱਟ ਲੈਂਦੇ ਹਾਂ, ਇਹ ਓਟਸ ਵਾਲੇ ਹੁੰਦੇ ਨੇ ਯੂਨੀਬਿਕ, ਇਹ ਲੈਂਦੇ ਹਾਂ। ਇਹ ਮੈਂ ਆਪਣੇ ਲਈ ਲਏ ਨੇ ਚੋਕੋ ਚਿਪ। ਇਹ soya sticks buy one get one offer ਹੁੰਦਾ, ਪਰ ਜੇ ਇੱਕ ਲਓ ਇੱਕ ਦਾ ਪ੍ਰਾਈਸ ਲੱਗ ਜਾਂਦਾ, ਇੱਕ ਨਾਲ ਇੱਕ ਫ੍ਰੀ ਹੁੰਦਾ। ਇਹ ਕਿੰਨਾ ਹੋ ਗਿਆ ਪ੍ਰਾਈਸ ਇਹਦਾ? 60 ਰੁਪੀਸ। 60 ਰੁਪੀਸ ਤੁਹਾਨੂੰ ਦੋ ਪੈਕੇਟ ਮਿਲ ਜਾਂਦੇ ਨੇ। ਨਮਕੀਨ, ਪੌਪ, ਯੂਨੀਬਿਕ, ਰਸ, ਬੂੰਦੀ। ਬੂੰਦੀ ਦੀ ਵੀ buy one get one offer ਲੱਗਿਆ ਸੀ, ਇੱਕ ਪੈਕੇਟ ਨਾਲ ਇੱਕ ਫ੍ਰੀ ਹੈ। 55 ਦਾ ਇੱਕ ਪੈਕੇਟ ਆ, ਪਰ ਆਪਾਂ ਨੂੰ 55 ਵਿੱਚ ਨਾ 55 ਰੁਪਏ 'ਚ ਦੋ ਮਿਲ ਜਾਂਦੇ ਨੇ। ਚਾਹ ਪੱਤੀ ਇਹ ਅਸੀਂ ਅਲੱਗ-ਅਲੱਗ ਤਰ੍ਹਾਂ ਦੀ ਲੈ ਕੇ ਆਉਂਦੇ ਇਸ ਵਾਰੀ। ਆਹ ਵੀ ਵਾਘ ਬੱਕਰੀ ਹੈ, ਉਹ ਵੀ ਵਾਘ ਬੱਕਰੀ, ਆਹ ਵਾਲੀ ਅਗਨੀ ਟੀ, ਸਾਲਟ ਆਹ ਵਾਲਾ ਹੁੰਦਾ, ਹਿਮਾਲਿਅਨ ਪਿੰਕ ਸਾਲਟ ਹੁੰਦਾ, ਹੁੰਦਾ ਇਹ ਮਹਿੰਗਾ, ਪਰ ਆਪਾਂ ਨੂੰ ਵਾਈਟ ਸਾਲਟ ਨਹੀਂ ਯੂਜ਼ ਕਰਨਾ ਚਾਹੀਦਾ। ਜੀਰਾ, ਸੌਂਫ, ਜੀਰਾ, ਗ੍ਰੀਨ ਟੀ, ਕਾਲੀ ਮਿਰਚ, ਅਜਵੈਣ, ਲੌਂਗ, ਚਿਲੀ ਫਲੇਕਸ, ਅਜਵੈਣ, ਆਹ ਵੀ ਅਜਵੈਣ। ਇੱਕ ਵਾਰ ਇੱਕ ਐਤਕੀ ਮੈਂ ਆਹ ਵਾਲਾ ਲੈ ਕੇ ਆਂਦਾ ਚੋਕਲੇਟ ਵਾਲਾ ਮੋਲਡ। ਇਹਦੇ ਵਿੱਚ ਤਿੰਨ ਤਰ੍ਹਾਂ ਦੇ ਸ਼ੇਪਸ ਨੇ, ਆਹ ਵਾਲੀ, ਆਹ ਵਾਲੀ, ਆਹ ਵਾਲੀ। ਦੋ ਮੇਰੇ ਕੋਲ ਪਹਿਲਾਂ ਪਏ ਨੇ। ਇਹਦੀ ਸ਼ੇਪਸ ਮੈਨੂੰ ਅੱਛੀਆਂ ਲੱਗੀਆਂ, ਤਿੰਨ ਤਰ੍ਹਾਂ ਦੀਆਂ ਇਹਦੇ ਵਿੱਚ ਆ ਜਾਂਦੀਆਂ ਨੇ। ਟੋਇਲਟ ਬਰੱਸ਼ ਹੋ ਗਿਆ ਗਾਲਾਂ ਦਾ। ਇਹ ਸਾਰਾ ਸਮਾਨ ਲੈ ਕੇ ਆਂਦਾ। ਹੇਅਰ ਆਇਲ ਹੋ ਗਿਆ, ਡੀਓ ਹੋ ਗਿਆ। ਡੀਓ 'ਤੇ ਨਾ ਬਹੁਤ ਆਫਰ ਲੱਗੇ ਹੁੰਦੇ ਨੇ, ਬਾਏ 1 ਗੈਟ 1। ਬੰਦਾ ਨਾ ਕਨਫਿਊਜ਼ ਹੋ ਜਾਂਦਾ ਵੀ ਕਿਹੜਾ ਵਾਲਾ ਲਈਏ ਤੇ ਕਿਹੜਾ ਨਾ ਲਈਏ। ਆ ਅੱਗੇ ਸੀ ਇਹ ਦਵਿੰਦਰ ਲੈ ਕੇ ਆਉਂਦੇ, ਮੈਂ ਤਾਂ ਨਹੀਂ ਯੂਜ਼ ਕਰਦੀ। ਦਵਿੰਦਰ ਲੈ ਕੇ ਆਉਂਦਾ ਫੌਗ ਦਾ, ਇਸ ਵਾਰ ਕਹਿੰਦੇ ਪਾਰਕ ਐਵਨਿਊ ਦਾ ਯੂਜ਼ ਕਰਕੇ ਦੇਖਦੇ, ਇਹ ਵੀ ਅੱਛੇ ਹੁੰਦੇ ਨੇ। ਇਹ ਸਾਰਾ ਸਮਾਨ ਮੈਂ ਕਿਹਾ ਚਲੋ ਸੰਭਾਲ ਦਾ, ਮੈਂ ਨਾ ਥੋੜ੍ਹੀ ਨਿਗਾਹ ਮਰਵਾਦਾ, ਫਿਰ ਸਾਰਾ ਸਮਾਨ ਸੰਭਾਲ ਦੂੰਗੀ।
ਤੇ ਹੁਣ ਮਾਰਨਿੰਗ 'ਚ ਮੈਂ ਲੱਗ ਗਈ ਸੀਗੀ ਸਾਰਾ ਰਾਸ਼ਨ ਸੰਭਾਲਣਾ। ਰਾਸ਼ਨ ਆਪਾਂ ਘਰੇ ਲੈ ਤਾਂ ਆਉਂਦੇ ਹਾਂ, ਪਰ ਉਹਨੂੰ ਸੰਭਾਲਣਾ ਉਦੋਂ ਵੀ ਜ਼ਿਆਦਾ ਮੁਸ਼ਕਲ ਕੰਮ ਹੋ ਜਾਂਦਾ। ਇੱਕ ਤਾਂ ਸਾਰੀਆਂ ਚੀਜ਼ਾਂ ਅਲੱਗ-ਅਲੱਗ ਰੱਖਣੀਆਂ ਪੈਂਦੀਆਂ ਨੇ ਵੀ ਖਾਣ ਵਾਲੀ ਚੀਜ਼ ਕੋਈ ਸਰਫ ਸਾਬਣ ਨਾਲ ਮਿਕਸ ਨਾ ਹੋਵੇ, ਉਹਦੀ ਸਮੈਲ ਉੱਧਰ ਨਾ ਚੱਲ ਜਾਏ। ਇਸ ਕਰਕੇ ਮੈਂ ਸਾਰੀਆਂ ਚੀਜ਼ਾਂ ਸੈਪਰੇਟ ਰੱਖ ਦਿੰਦੀ ਹਾਂ। ਅੱਜ ਮੈਂ ਤੁਹਾਡੇ ਨਾਲ ਇਹੀ ਚੀਜ਼ ਮੈਂ ਸ਼ੇਅਰ ਕਰ ਰਹੀ ਕਿ ਮੈਂ ਕਿਵੇਂ ਰਾਸ਼ਨ ਸੰਭਾਲਦੀ। ਇਹ ਮੈਂ ਸੰਭਾਲ ਰਹੀ ਹਾਂ ਸਨੈਕਸ, ਕੋਈ ਬਿਸਕਿਟ, ਨਮਕੀਨ, ਕੋਈ ਇਸ ਤਰ੍ਹਾਂ ਦੀਆਂ ਚੀਜ਼ਾਂ। ਇੱਕ ਬਾਕਸ ਲੈ ਲਿਆ ਮੈਂ, ਬਾਕਸ ਵਿੱਚ ਇਹ ਸਾਰੇ ਪਾ ਲਏ। ਉਹ ਵੈਸੇ ਮੇਰੇ ਕੋਲ ਪਲਾਸਟਿਕ ਦਾ ਇੱਕ ਵੱਡਾ ਕੰਟੇਨਰ ਵੀ ਲੱਗਿਆ ਹੋਇਆ, ਪਰ ਉਹਦੇ ਵਿੱਚ ਪਹਿਲਾਂ ਵਾਲੇ ਥੋੜ੍ਹੇ ਜਿਹੇ ਕੁਛ ਡੱਬੀਆਂ ਬਿਸਕਿਟਸ ਦੀਆਂ ਪਈਆਂ ਨੇ, ਤੇ ਉਹ ਮੈਂ ਯੂਜ਼ ਕਰੂੰਗੀ ਪਹਿਲਾਂ। ਇਹ ਮੈਂ ਅਲੱਗ ਨਵੀਆਂ ਅਲੱਗ ਰੱਖਦੀ ਹਾਂ ਤਾਂ ਕਿ ਮੈਨੂੰ ਪਤਾ ਲੱਗ ਜੇ ਕਿ ਇਹ ਮੈਂ ਨਵਾਂ ਸਮਾਨ ਲੈ ਕੇ ਆਂਦਾ, ਉਹ ਪਹਿਲਾਂ ਵਾਲਾ ਪਹਿਲਾਂ ਯੂਜ਼ ਕਰ ਲਾਂਗੇ। ਸੋ ਇਹਨੂੰ ਮੈਂ ਰੱਖਤਾ ਕਰੋਕਰੀ ਵਾਲੇ ਯੂਨਿਟ ਦੇ ਵਿੱਚ ਰੱਖਤਾ, ਡਾਈਨਿੰਗ ਹਾਲ 'ਚ ਰੱਖਤਾ ਸਨੈਕਸ। ਅਤੇ ਹੁਣ ਮੈਂ ਸੰਭਾਲ ਰਹੀ ਹਾਂ ਕਲੀਨਰਸ, ਟੋਇਲਟਰੀ ਦਾ ਸਮਾਨ, ਕੋਈ ਸੋਪਸ ਹੋ ਗਈਆਂ, ਸਰਫ, ਹੈਂਡ ਵਾਸ਼, ਫਨੈਲ ਦੀਆਂ ਗੋਲੀਆਂ, ਕਿਚਨ ਵਾਲੇ ਸਕਰੱਬ, ਲਿਕੁਇਡ ਵਗੈਰਾ। ਇਹ ਸਮਾਨ ਲਈ ਮੈਂ ਇੱਕ ਇੱਦਾਂ ਬਾਕਸ ਲਗਾਇਆ ਹੋਇਆ ਹੈਗਾ। ਬਾਕਸ ਦੇ ਵਿੱਚ ਮੈਂ ਸਾਰਾ ਪਾ ਦਿੰਦੀ ਹਾਂ। ਜਿਹੜੇ ਇਹਦੇ ਵਿੱਚ ਪਹਿਲਾਂ ਸਮਾਨ ਪਿਆ ਸੀ ਉਹ ਮੈਂ ਪਹਿਲਾਂ ਕੱਢ ਲਿਆ, ਕੱਢ ਕੇ ਉਹ ਮੈਂ ਬਾਥਰੂਮ ਵਿੱਚ ਰੱਖਤਾ। ਸਰਫ ਮੈਂ ਪਿੱਛੇ ਵਾਸ਼ਿੰਗ ਏਰੀਆ 'ਚ ਰੱਖਿਆ ਜੀ। ਜਿਹੜੇ ਸੋਪਸ ਪਈਆਂ ਸੀ, ਕੋਈ ਪੇਸਟ ਪਿਆ ਸੀ ਪਹਿਲਾਂ ਵਾਲਾ, ਅਤੇ ਉਹ ਮੈਂ ਬਾਥਰੂਮ 'ਚ ਰੱਖ ਲਿਆ ਕੱਢ ਕੇ ਕੈਬੀਨਟ ਵਿੱਚ, ਤਾਂ ਕਿ ਮੈਨੂੰ ਪਤਾ ਲੱਗ ਜਾਵੇ ਵੀ ਇਹ ਪਹਿਲਾਂ ਵਾਲਾ ਸਮਾਨ ਉਹ ਆਪਾਂ ਪਹਿਲਾਂ ਯੂਜ਼ ਕਰ ਲਈਏ। ਅਤੇ ਬਾਕਸ ਮੈਂ ਰੱਖਿਆ ਹੋਇਆ ਜਿੱਥੇ ਮੰਮੀ ਵਾਲਾ ਵਾਸ਼ਰੂਮ ਹੈ ਨਾ, ਪੌੜੀਆਂ ਦੇ ਨੀਚੇ ਅੰਦਰ ਵੱਲ ਨੂੰ, ਅੰਦਰ ਵੱਲ ਇੱਕ ਕਬਰਡ ਆ। ਇਹ ਕਬਰਡ ਦੇ ਵਿੱਚ ਇੱਕ ਮੈਂ ਖਾਨੇ ਵਿੱਚ ਇਹ ਬਾਕਸ ਰੱਖ ਦਿੰਦੀ ਹਾਂ ਅਤੇ ਇਹਦੇ ਵਿੱਚ ਸਾਰਾ ਸਰਫ ਸਾਬਣ ਇਹ ਸਮਾਨ ਹੁੰਦਾ। ਤਾਂ ਇੱਕ ਨਾ ਡੱਬੇ ਵਿੱਚੋਂ ਆਪਾਂ ਨੂੰ ਯੂਜ਼ ਕਰਨਾ ਈਜ਼ੀ ਹੋ ਜਾਂਦਾ। ਜਦੋਂ ਆਪਾਂ ਡੱਬਾ ਬਾਹਰ ਕੱਢਦੇ ਹਾਂ, ਐਜ਼ ਅ ਡਰੋਰ ਇਹ ਬਾਹਰ ਆ ਜਾਂਦਾ ਗਾ, ਅਤੇ ਇਹਦੇ ਵਿੱਚ ਸਮਾਨ ਚੱਕਣਾ ਰੱਖਣਾ ਵੀ ਈਜ਼ੀ ਹੋ ਜਾਂਦਾ। ਦੇਖਣਾ, ਕੋਈ ਚੀਜ਼ ਲੱਭਣੀ ਆ, ਦੇਖਣੀ, ਇਹਦੇ ਵਿੱਚ ਈਜ਼ੀ ਆ। ਇਹ ਡਰੋਰ ਵਾਂਗੂ ਇਹਦਾ ਬਾਹਰ ਆ ਜਾਂਦਾ ਡੱਬਾ, ਆਪਾਂ ਖਿੱਚਾਂਗੇ।
ਤਾਂ ਪਿੱਛੇ ਤੱਕ ਆਪਾਂ ਨੂੰ ਦੇਖਣਾ ਹੀ ਪਊਗਾ ਵੀ ਪਿੱਛੇ ਕੀ ਪਿਆ। ਸਾਈਡ 'ਤੇ ਜਿਹੜੀ ਥੋੜ੍ਹੀ ਜਗ੍ਹਾ ਬਚੀ ਆ, ਉੱਥੇ ਵੀ ਮੈਂ ਸਮਾਨ ਰੱਖਤਾ। ਇਸ ਤਰ੍ਹਾਂ ਇੱਕ ਖਾਨੇ ਵਿੱਚ ਮੇਰਾ ਸਾਰਾ ਹੀ ਬਾਥਰੂਮ ਦਾ, ਟੋਇਲਟਰੀ ਦਾ ਸਮਾਨ ਹੁੰਦਾ। ਅਤੇ ਹੁਣ ਹੈਗੀ ਸੀ ਵਾਰੀ ਪੈਂਟਰੀ ਵਾਲੇ ਸਮਾਨ ਦੀ, ਰਾਸ਼ਨ, ਚਾਹ ਪੱਤੀ, ਬੂੰਦੀ, ਕੋਈ ਦਾਲ, ਰਾਜਮਾਂਹ, ਨਮਕ ਵਗੈਰਾ। ਇਹ ਮੈਂ ਅਲੱਗ ਡੱਬੇ ਵਿੱਚ ਪਾ ਰਹੀ ਹਾਂ। ਵੈਸੇ ਤਾਂ ਮੈਂ ਡਾਇਰੈਕਟ ਪੈਂਟਰੀ ਵਿੱਚ ਰੱਖਦੀ ਹੁੰਦੀ ਹਾਂ, ਪਰ ਅੱਜ ਮੈਂ ਪੈਂਟਰੀ ਵਿੱਚ ਤਾਂ ਕਰਕੇ ਨਹੀਂ ਰੱਖ ਰਹੀ ਕਿਉਂਕਿ ਮੈਂ ਪੈਂਟਰੀ ਸਾਫ਼ ਕਰਨੀ ਹੈ, ਸਾਰਾ ਸਮਾਨ ਕੱਢ ਕੇ ਕਲੀਨ ਕਰੂੰਗੀ, ਉਸ ਤੋਂ ਬਾਅਦ ਫਿਰ ਸਾਰਾ ਇਹ ਨਵਾਂ ਰਾਸ਼ਨ ਉਹਦੇ ਵਿੱਚ ਟਿਕਾਊਂਗੀ। ਜੇ ਮੈਂ ਹੁਣ ਹੀ ਰੱਖਤਾ ਸਿੱਧਾ ਡਾਇਰੈਕਟ, ਫਿਰ ਮੈਨੂੰ ਉਹ ਸਾਫ਼ ਕਰਨ ਦੀ ਘੋਲ ਹੋ ਜੂ ਨਾ, ਫਿਰ ਮੈਨੂੰ ਐਂ ਲੱਗੂ ਵੀ ਇੰਨਾ ਸਮਾਨ ਨਾ ਭਰ ਗਈ, ਹੁਣ ਮੈਂ ਇਹਨੂੰ ਕਿਵੇਂ ਸਾਫ਼ ਕਰਾਂ। ਤਾਂ ਕਰਕੇ ਮੈਂ ਪੈਂਟਰੀ ਵਿੱਚ ਰੱਖ ਨਹੀਂ ਰਹੀ। ਜਿਸ ਦਿਨ ਪੈਂਟਰੀ ਕਲੀਨ ਕਰੂੰਗੀ ਫਿਰ ਰੱਖੂੰਗੀ ਉਹਦੇ ਵਿੱਚ। ਤਾਂ ਕਰਕੇ ਮੈਂ ਇਹ ਵੀ ਇੱਕ ਡੱਬੇ ਵਿੱਚ ਹੀ ਸਾਰਾ ਸਮਾਨ ਪਾਤਾ ਅਤੇ ਇਹਨੂੰ ਪੌੜੀਆਂ ਨੀਚੇ ਇੱਕ ਵਾਰ ਰੱਖ ਦੂੰਗੀ, ਕਲੀਨ ਕਰਕੇ ਪੈਂਟਰੀ ਫਿਰ ਉਹਦੇ ਵਿੱਚ ਟਿਕਾਊਂਗੀ। ਸਾਰਾ ਸਮਾਨ ਇੱਕ ਬਾਕਸ ਵਿੱਚ ਰੱਖਤਾ ਜੋ ਵੀ ਹੈਗਾ ਸੀ ਪੈਂਟਰੀ ਦਾ ਸਮਾਨ ਉਹਦੇ ਵਿੱਚ। ਪੈਂਟਰੀ ਵਿੱਚ ਮੇਰਾ ਪਹਿਲਾਂ ਵਾਲਾ ਸਮਾਨ ਪਿਆ, ਨਾਲ ਤਾਂ ਉਹ ਮੇਰੀ ਨਿਗਾਹ ਵਿੱਚ ਆ ਜੂ ਕੀ ਕੁਛ ਪਿਆ ਵੀ ਉਹ ਮੈਂ ਯੂਜ਼ ਕਰ ਲਾਂ। ਜੋ ਆਪਾਂ ਕਿਸੇ ਵੀ ਜਗ੍ਹਾ 'ਤੇ ਸਫਾਈ ਕਰਦੇ, ਵੈਸੇ ਵੀ ਜਗ੍ਹਾ ਆਪਾਂ ਨੂੰ ਜ਼ਿਆਦਾ ਮਿਲ ਜਾਂਦੀ ਹੈ, ਜ਼ਿਆਦਾ ਖੁੱਲ੍ਹ ਸਪੇਸ ਨਿਕਲ ਕੇ ਆਉਂਦੀ ਆ। ਇਹ ਜਿਹੜੀ ਗਰੀਨ ਟੀ ਆ, ਜਵੈਣ, ਅਤੇ ਮੈਂ ਕਿਚਨ ਵਿੱਚ ਰੱਖਣਾ ਸਮਾਨ, ਇਹਦੇ ਵਿੱਚ ਮੈਂ ਨਹੀਂ ਪਾਇਆ। ਅਤੇ ਹੁਣ ਹੋ ਗਈ ਸੀ ਮੈਂ ਡਸਟਿੰਗ ਵਾਲਾ ਨਾ, ਡਸਟਿੰਗ ਵੀ ਜ਼ਰੂਰੀ ਸੀਗੀ, ਖਾਸ ਕਰ ਜਿਹੜੇ ਰੂਮਸ ਮੈਂ ਘੱਟ ਕਰਦੀ, ਅੱਜ ਮੈਂ ਉਹੀ ਕਰੂੰਗੀ। ਬਹੁਤ ਜ਼ਿਆਦਾ ਨਹੀਂ ਡਸਟਿੰਗ ਕਰੂੰਗੀ, ਦੋ ਤਿੰਨ ਸਿਰਫ ਰੂਮਸ ਦੀ ਡਸਟਿੰਗ ਕਰੂੰਗੀ ਅੱਜ ਮੈਂ ਬਸ, ਕਿਉਂਕਿ ਕੰਮ ਵੈਸੇ ਵੀ ਅੱਜ ਨਾ ਗਰੋਸਰੀ ਸੰਭਾਲਣ ਕਰਕੇ ਕੰਮ ਥੋੜ੍ਹਾ ਜ਼ਿਆਦਾ ਹੋ ਗਿਆ। ਅਤੇ ਇਹ ਬੈਡਰੂਮ ਵਿੱਚ ਆ ਕੇ ਪਹਿਲਾਂ ਮੈਂ ਪਿੱਲੋ ਚੱਕ ਕੇ ਦੇਖੇ ਵੀ ਕਿਤੇ ਇੱਥੇ ਛਿਪਕਲੀ ਤਾਂ ਨਹੀਂ ਬੈਠੀ, ਕਿਉਂਕਿ ਇਹ ਰੂਮ ਅਸੀਂ ਯੂਜ਼ ਨਹੀਂ ਕਰਦੇ, ਗੈਸਟ ਰੂਮ ਹੈ, ਤਾਂ ਕਰਕੇ ਕਈ ਵਾਰ ਐਂ ਹੋ ਜਾਂਦਾ ਵੀ ਛਿਪਕਲੀ ਤਾਂ ਨਹੀਂ ਆ ਗਈ। ਅੰਦਰ ਵੀ ਸਾਡੇ ਛਿਪਕਲੀਆਂ ਹੈਗੀਆਂ ਨੇ। ਕਈ ਮੈਨੂੰ ਕਮੈਂਟ ਆਏ, ਭੈਣਾ ਛਿਪਕਲੀ ਦਾ ਕੋਈ ਹੱਲ ਦੱਸ ਦਿਓ। ਛਿਪਕਲੀ ਦਾ ਕੋਈ ਹੱਲ ਨਹੀਂ, ਤੁਸੀਂ ਤੁਹਾਡੇ ਕੋਲ ਹੈਗਾ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਛਿਪਕਲੀ ਭਜਾਉਣ ਦਾ ਕੀ ਹੱਲ ਆ, ਹੈ ਨਾ। ਕਿਸੇ ਚੀਜ਼ ਨਾਲ ਨਹੀਂ ਮਰਦੀ ਛਿਪਕਲੀ, ਤੁਸੀਂ ਹਿੱਟ ਛਿੜਕ ਲਓ, ਮੱਖੀ ਮੱਛਰ ਤਾਂ ਹਿੱਟ ਨਾਲ ਮਰ ਜਾਂਦਾ, ਪਰ ਛਿਪਕਲੀ ਤਾਂ ਹਿੱਟ ਨਾਲ ਵੀ ਨਹੀਂ ਮਰਦੀ। ਜੇ ਤੁਹਾਡੇ ਕੋਲ ਕੋਈ ਨੁਸਖਾ ਹੈਗਾ ਛਿਪਕਲੀ ਨੂੰ ਮਾਰਨ ਦਾ, ਪਲੀਜ਼ ਮੈਨੂੰ ਵੀ ਦੱਸ ਦਿਓ। ਮੈਂ ਤਾਂ ਆਪ ਬਹੁਤ ਤੰਗ ਆਈ ਪਈ ਹਾਂ। ਮੈਂ ਦਵਿੰਦਰ ਨੂੰ ਕਹਿ ਦਿੰਦੀ ਬੈਠੇ ਨੂੰ, ਦੇਖਿਓ ਛਿਪਕਲੀ, ਦੇਖਿਓ ਛਿਪਕਲੀ। ਕਹਿੰਦੇ ਫਿਰ ਕੀ ਹੋ ਰਿਹਾ, ਕਿੱਥੇ ਜਾਣ? ਮੈਂ ਕਿਹਾ ਹਾਏ, ਤੁਹਾਨੂੰ ਜਮੀ ਅਕਲ ਕਰਨੀ ਨਹੀਂ ਆਉਂਦੀ ਹੈਗੀ ਇਹਨਾਂ ਤੋਂ। ਕਹਿੰਦੀ ਕਿੱਥੇ ਜਾਣ ਫਿਰ ਇਹ, ਫਿਰ ਕੀ ਹੋ ਗਿਆ? ਉਹ ਤਾਂ ਐਂ ਕਹਿ ਦਿੰਦੇ ਨੇ ਨਾ ਮਾਰਦੇ ਨੇ। ਮੈਨੂੰ ਤਾਂ ਲੱਗਦੀ ਬਹੁਤ ਬੁਰੀ ਹੈ, ਮੈਥੋਂ ਤਾਂ ਇਹ ਮਰਦੀ ਵੀ ਨਹੀਂ ਹੈਗੀ। ਚਲੋ ਜੀ, ਹੁਣ ਹੋ ਗਿਆ ਡਸਟਿੰਗ ਦਾ ਟਾਈਮ, ਡਸਟਿੰਗ ਕਰ ਰਹੇ ਹਾਂ। ਇਹ ਰੂਮ ਅਸੀਂ ਘੱਟ ਯੂਜ਼ ਕਰਦੇ, ਕਰਦੇ ਹੀ ਨਹੀਂ ਹੈਗੀ, ਗੈਸਟ ਰੂਮ ਹੈ, ਤਾਂ ਡਸਟ ਵੀ ਇਹਦੇ ਵਿੱਚ ਘੱਟ ਆਉਂਦੀ ਕਿਉਂਕਿ ਇਹ ਰੂਮ ਥੋੜ੍ਹਾ ਸਾਈਡ 'ਚ 'ਤੇ ਆ ਗਿਆ, ਇਸ ਕਰਕੇ ਡਸਟ ਘੱਟ ਆਉਂਦੀ। ਪਰ ਸਟਿਲ ਹਫ਼ਤੇ ਵਿੱਚ ਇੱਕ ਦਿਨ ਤਾਂ ਡਸਟਿੰਗ ਕਰਨੀ ਪੈਂਦੀ ਹੈ। ਤਾਂ ਚਾਹੇ ਰੋਜ਼ ਹੀ ਕਰੀ ਚੱਲੋ, ਪਰ ਹਫ਼ਤੇ 'ਚ ਇੱਕ ਦਿਨ ਤਾਂ ਜ਼ਰੂਰ ਸਫਾਈ ਕਰਨੀ ਪੈਂਦੀ ਆ ਨਾ ਹਰ ਇੱਕ ਰੂਮ ਦੀ। ਹਾਂ, ਡੋਰਸ ਵੀ ਨਾਲ ਦੀ ਨਾਲ ਹੀ ਮੈਂ ਕੱਪੜਾ ਮਾਰ ਦਿੰਦੀ, ਘੋਲ ਨਹੀਂ ਕਰਦੀ ਹੈਗੀ। ਜੇ ਘੋਲ ਕਰ ਦਿਓ ਫਿਰ ਨਹੀਂ ਤਾਂ ਉੱਥੇ ਡਸਟ ਜਮ੍ਹਾਂ ਹੋ ਜਾਂਦੀ ਆ। ਅੱਜ ਮੈਂ ਡੋਰ ਦੇ ਉੱਪਰ ਵੀ ਮਾਰਿਆ ਕੱਪੜਾ, ਅਤੇ ਕਦੇ ਕਦੇ ਮਾਰਦੀ ਹੁੰਦੀ, ਡੇਲੀ ਨਹੀਂ ਮਾਰਦੀ। ਕਈ ਵਾਰ ਆਪਾਂ ਭੁੱਲ ਵੀ ਜਾਂਦੇ ਨਾ, ਯਾਦ ਆ ਜਾਏ ਤਾਂ ਕੱਪੜਾ ਮਾਰ ਦਿੰਦੇ ਹਾਂ। ਕਈ ਵਾਰ ਕੋਈ ਨਾ ਕੋਈ ਜਗ੍ਹਾ ਰਹਿ ਜਾਂਦੀ ਆ ਅਤੇ ਉਸ ਕਰਕੇ ਉੱਥੋਂ ਵੀ ਡਸਟ ਕਾਫੀ ਨਿਕਲੀ ਅੱਜ। ਸਿਰਫ ਸੁੱਕਾ ਕੱਪੜਾ ਮਾਰਦੀ ਹੁੰਦੀ ਹਾਂ ਡੋਰਸ 'ਤੇ ਬਸ। ਜੇ ਮੈਨੂੰ ਲੱਗੇ ਕਿਤੇ ਵੀ ਹਾਂ ਗਿੱਲੇ ਕੱਪੜੇ ਦੀ ਲੋੜ ਹੈਗੀ ਤਾਂ ਗਿੱਲਾ ਮਾਰ ਦਿੰਦੇ ਹਾਂ।
ਅਤੇ ਜਿਹੜੇ ਸਵਿਚ ਬੋਰਡ ਆਪਾਂ ਜ਼ਿਆਦਾ ਯੂਜ਼ ਕਰਦੇ ਹਾਂ, ਜਿਵੇਂ ਐਂਟਰੈਂਸ ਦੇ ਕੋਲ ਜਿਹੜੇ ਸਵਿਚ ਬੋਰਡ ਹੁੰਦੇ, ਜਦੋਂ ਆਪਾਂ ਐਂਟਰ ਕਰਦੇ ਲਾਈਟ ਲਗਾਉਂਦੇ ਹਾਂ, ਉਹ ਜ਼ਿਆਦਾ ਜ਼ਰੂਰੀ ਹੋ ਜਾਣ ਸਾਫ਼ ਕਰਨੇ, ਕਿਉਂਕਿ ਜੋ ਹੈਲਪਰ ਝਾੜੂ ਪੋਚਾ ਕਰਦੀ ਹੈ ਨਾ, ਫਿਰ ਲਗਾਉਂਦੀ ਹੈ, ਔਨ ਕਰਦੀ ਹੈ ਲਾਈਟ, ਤਾਂ ਫਿਰ ਥੋੜ੍ਹਾ ਜਿਹਾ ਐਂ ਲੱਗਦਾ ਵੀ ਸਵਿਚ ਬੋਰਡ ਗੰਦੇ ਹੁੰਦੇ ਨੇ, ਤਾਂ ਆਪਾਂ ਨਾਲ ਦੀ ਨਾਲ ਸਾਫ਼ ਕਰ ਦਈਏ ਉਹਨਾਂ ਨੂੰ। ਹੁਣ ਆ ਗਈ ਸੀ ਬੇਟੇ ਦੇ ਰੂਮ ਵਿੱਚ। ਇਹਨੂੰ ਵੀ ਡਸਟਿੰਗ ਦੀ ਜ਼ਰੂਰਤ ਸੀ, ਕਿਉਂਕਿ ਮੈਨੂੰ ਲੱਗਦਾ ਹਫ਼ਤੇ ਤੋਂ ਮੈਂ ਕਰ ਰਹੀ ਹਾਂ ਡਸਟਿੰਗ ਅੱਜ। ਇਹ ਰੂਮ ਵੀ ਯੂਜ਼ ਤਾਂ ਨਹੀਂ ਹੁਣ ਹੁੰਦਾ, ਪਰ ਇਹ ਲੋਬੀ ਦੇ ਬਿਲਕੁਲ ਐਂਟਰੈਂਸ ਡੋਰ ਦੇ ਸਾਹਮਣੇ ਹੈ, ਉਸ ਕਰਕੇ ਡਸਟ ਇਹਦੇ ਵਿੱਚ ਆਉਂਦੀ ਹੈ, ਹੈ ਨਾ, ਤਾਂ ਆਉਂਦੀ ਡਸਟ। ਦੂਸਰਾ ਰੂਮ ਸਾਈਡ 'ਤੇ ਸੀ, ਬਿਲਕੁਲ ਸਾਹਮਣੇ ਹੋਣ ਕਰਕੇ ਡਸਟ ਆ ਜਾਂਦੀ, ਅਦਰਵਾਈਜ਼ ਯੂਜ਼ 'ਚ ਨਹੀਂ ਇਹ ਆਉਂਦਾ ਹੈਗਾ। ਚੀਜ਼ ਤਾਂ ਕੋਈ ਵੀ ਘਰ ਦੀ, ਕੋਈ ਵੀ ਘਰ ਦਾ ਖੱਲ ਖੂੰਜਾ ਯੂਜ਼ ਕਰੋ ਨਾ ਕਰੋ, ਮਿੱਟੀ ਡਸਟ ਤਾਂ ਹਰ ਇੱਕ ਕਿਤੇ ਹੁੰਦੀ ਹੁੰਦੀ, ਹਰ ਇੱਕ ਕਿਤੇ ਖੜ੍ਹ ਜਾਂਦੀ ਆ, ਖਾਸ ਕਰ ਆਹ ਵਾਲੇ ਮੌਸਮ ਵਿੱਚ। ਔਰ ਮੈਨੂੰ ਨਾ ਕੰਮ ਕਰਨਾ ਘਰ ਦਾ ਬਹੁਤ ਬਹੁਤ ਵਧੀਆ ਲੱਗਦਾ। ਮੈਨੂੰ ਇਹ ਨਹੀਂ ਹੈਗਾ ਕਿ ਵੀ ਮੈਂ ਨਹੀਂ, ਵੀ ਮੈਂ ਕੰਮ ਨਹੀਂ ਕਰਨਾ ਹੈਗਾ, ਵੀ ਜੇ ਅਸੀਂ ਚਲੋ ਹੈਲਪਰ ਅਫੋਰਡ ਕਰ ਸਕਦੇ ਹੈਗੇ ਵੀ ਨਹੀਂ, ਇਹ ਵੀ ਮੈਂ ਹੈਲਪਰ ਲਾਵਾਂ, ਨਹੀਂ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਕੰਮ ਕਰਕੇ, ਵਧੀਆ ਲੱਗਦਾ ਕੰਮ ਕਰਨਾ ਮੈਨੂੰ। ਠੀਕ ਹੈ, ਵਿੰਡੋਜ਼ ਲਈ ਮੈਂ ਹੈਲਪਰ ਲਗਾਈ ਹੈ because ਮੈਨੂੰ ਪੀ ਟੂ ਦੀ ਪ੍ਰੋਬਲਮ ਆ ਜਾਂਦੀ ਆ, ਉਸ ਕਰਕੇ ਫਿਰ ਦਵਿੰਦਰ ਕਹਿੰਦੇ ਵੀ ਜਿੰਨੇ ਪੈਸੇ ਡਾਕਟਰਾਂ ਨੂੰ ਦਿੰਦੇ ਹੋ, ਉਦੋਂ ਤੋਂ ਤੁਸੀਂ ਇੱਕ ਹੈਲਪਰ ਰੱਖ ਲਓ, ਹੈ ਨਾ। ਦਵਿੰਦਰ ਤਾਂ ਇਹ ਵੀ ਕਹਿੰਦੇ ਨੇ ਵੀ ਤੁਸੀਂ ਉਹ ਕਰ ਲਓ, ਵੀ ਹੈਲਪਰ ਰੱਖ ਲਓ, ਕਿਉਂ ਔਖੇ ਹੁੰਦੇ ਹੋਗੇ, ਫਿਰ ਦਵਾਈਆਂ ਖਾਂਦੇ ਹੋ। ਮੈਂ ਕਿਹਾ ਨਹੀਂ, ਇੰਨਾ ਕੁ ਤਾਂ ਮੈਂ ਕਰ ਸਕਦੀ ਹਾਂ, ਚਲੋ ਮੈਂ ਵੰਡ ਕੇ ਕਰ ਲੈਂਦੀ ਹੁੰਦੀ ਹਾਂ ਕੰਮ, ਕਿਉਂਕਿ ਵਿਹਲੇ ਬੈਠ ਕੇ ਟਾਈਮ ਨਹੀਂ ਪਾਸ ਹੁੰਦਾ। ਸਾਰਾ ਦਿਨ ਵਿਹਲਾ ਬੰਦਾ ਕਰੇ ਵੀ ਕੀ, ਹੁਣ ਬੱਚੇ ਵੀ ਨਹੀਂ ਹੈਗੇ ਮੇਰੇ ਕੋਲ, ਹੈ ਨਾ। ਅਤੇ ਥੋੜ੍ਹਾ ਜਿਹਾ ਕੰਮ ਕਰਕੇ ਵਧੀਆ ਲੱਗਦਾ ਆਪ ਨੂੰ, ਟਾਈਮ ਪਾਸ ਹੋ ਜਾਂਦਾ, ਆਪਦਾ ਜੀਅ ਲੱਗਦਾ। ਇਸ ਕਰਕੇ ਮੈਨੂੰ ਤਾਂ ਕੰਮ ਕਰਨਾ ਬਹੁਤ ਵਧੀਆ ਲੱਗਦਾ। ਮੈਨੂੰ ਕੋਈ ਐਂ ਨਹੀਂ ਹੈਗਾ ਵੀ ਮੈਂ ਕੰਮ ਨਾ ਕਰਾਂ, ਬਹੁਤ ਵਧੀਆ ਲੱਗਦਾ ਮੈਨੂੰ ਕੰਮ ਕਰਨਾ, ਸਫਾਈ ਕਰਨੀ, ਖਾਣਾ ਬਣਾਉਣਾ, ਕਿਸੇ ਵੀ ਤਰ੍ਹਾਂ ਦਾ ਕੰਮ ਆ, ਕੋਈ ਅਚਾਰ ਪਾਉਣਾ, ਕੋਈ ਚੀਜ਼ ਪਈ ਹੈ, ਜੇ ਆਪਾਂ ਨੂੰ ਐਂ ਲੱਗਦਾ ਵੀ ਇਹਦਾ ਕੀ ਕਰੀਏ, ਫਿਰ ਮੈਨੂੰ ਐਂ ਹੁੰਦਾ ਵੀ ਉਹਨੂੰ ਸੁੱਟਾਂ ਨਾ, ਉਹਦਾ ਕੁਛ ਨਾ ਕੁਛ ਕਰ ਲਾਂ। ਮੈਨੂੰ ਇਸ ਤਰ੍ਹਾਂ ਵਧੀਆ ਲੱਗਦਾ ਕਰਨਾ ਕੰਮ, ਚਾਹੇ ਕਿਸੇ ਵੀ ਤਰ੍ਹਾਂ ਦਾ ਕੰਮ ਆ ਉਹ, ਘਰ ਦੇ ਕੱਪੜੇ ਧੋਣੇ ਨੇ, ਹੈ ਨਾ, ਚਾਹੇ ਪ੍ਰੈਸ ਕਰਨੇ ਨੇ, ਸਾਰਾ ਕੰਮ ਕਰਨਾ ਵਧੀਆ ਲੱਗਦਾ ਮੈਨੂੰ। ਇਹ ਨਹੀਂ ਕੋਈ ਮੈਂ ਕੰਮ ਤੋਂ ਨਾ ਮੈਂ ਆਪਣੀ ਜਾਨ ਲੁਕੋਵਾਂ ਕੰਮ ਤੋਂ, ਨਾ ਮੈਂ ਕੰਮ ਤੋਂ ਮੈਂ ਡਰਾਂ ਵੀ ਇਹ ਕੰਮ ਨਹੀਂ, ਮੈਂ ਡਰਦੀ ਡੁਰਦੀ ਨਹੀਂ ਹੈਗੀ ਕੰਮ ਤੋਂ, ਨਾ ਮੈਨੂੰ ਕੋਈ ਐਂ ਹੁੰਦਾ ਵੀ ਮੈਂ ਟਲਦੀ ਵੀ ਨਹੀਂ ਹੈਗੀ, ਡਰਦੀ ਵੀ ਨਹੀਂ ਹੈਗੀ, ਦੋਨੇ ਗੱਲਾਂ ਨੇ। ਵੀ ਕੰਮ ਤਾਂ ਦੇਖੋ ਕਰਨਾ ਹੀ ਕਰਨਾ, ਹੈ ਨਾ। ਜੇ ਆਪਣਾ ਸਰੀਰ ਤੰਦਰੁਸਤ ਆ ਤਾਂ ਹਰ ਇੱਕ ਕੰਮ ਆਪਾਂ ਨੂੰ ਕਰਨਾ ਚਾਹੀਦਾ। ਅਤੇ ਹੁਣ ਮੈਂ ਕਰ ਰਹੀ ਹਾਂ ਆਪਣੇ ਰੂਮ ਦੀ ਡਸਟਿੰਗ। ਇੱਕ ਭੈਣ ਦਾ ਕਮੈਂਟ ਆਇਆ ਸੀ ਬਲਾਈਂਡ ਬਾਰੇ ਕਿ ਬਲਾਈਂਡ ਬਾਰੇ ਤੁਸੀਂ ਦੱਸੋ। ਬਲਾਈਂਡ ਐਕਚੁਅਲੀ ਐਂ ਹੁੰਦਾ, ਤੁਸੀਂ ਨਾ ਅਲੱਗ-ਅਲੱਗ ਤਰ੍ਹਾਂ ਦੇ ਬਲਾਈਂਡ ਆਉਂਦੇ ਨੇ ਅਲੱਗ-ਅਲੱਗ ਜਗ੍ਹਾ ਵਾਸਤੇ, ਕਿਚਨ 'ਚ ਲਗਾਉਣਾ, ਰੂਮ 'ਚ ਲਗਾਉਣਾ। ਜਿਵੇਂ ਸਾਡੇ ਰੂਮ ਵਿੱਚ ਲੱਗਿਆ ਹੋਇਆ ਇਹ ਹੋਰ ਮਟੀਰੀਅਲ ਦਾ, ਕਿਚਨ ਵਿੱਚ ਲੱਗਿਆ ਹੋਇਆ ਹੋਰ ਮਟੀਰੀਅਲ ਦਾ। ਤੁਸੀਂ ਜੇ ਕਿਤੇ ਵੀ ਬਲਾਈਂਡ ਲਗਵਾਉਣਾ, ਤੁਸੀਂ ਪਹਿਲਾਂ ਉਹਨਾਂ ਨੂੰ ਘਰੇ ਬੁਲਾਓ, ਵਿੰਡੋ ਦਾ ਨਾਪ ਉਹ ਖੁਦ ਲੈ ਕੇ ਜਾਣ, ਫਿਰ ਪ੍ਰੋਪਰ ਬਲਾਈਂਡ ਬਣਦਾ ਹੁੰਦਾ। ਫਿਰ ਤੁਹਾਨੂੰ ਆਪਸ਼ਨਸ ਦਿੰਦੇ ਹੁੰਦੇ ਨੇ ਵੀ ਤੁਸੀਂ ਬਲਾਈਂਡ ਕਿੱਥੇ ਲਗਾਉਣਾ, ਕਿਹੋ ਜਿਹੇ ਮਟੀਰੀਅਲ ਦਾ ਲਗਾਉਣਾ।
ਆ ਪਪਾਇਆ ਖਾ ਲਓ ਜੀ, ਮੈਂ ਤਾਂ ਖਾ ਲਿਆ, ਪੂਰਾ ਡੱਬਾ ਭਰ ਲਿਆ ਸੀ ਮੈਂ ਨਾ, ਖਾ ਲਿਆ। ਤੁਸੀਂ ਖਾਓ। ਕੀ ਕਰਕੇ ਆਏ ਤੁਸੀਂ ਬਾਹਰ? ਕੀ ਕਰਦੇ ਸੀਗੇ?
ਆਏਗਾ
ਹੂੰ।
ਕਬਾੜ ਕੱਢ ਰਹੇ ਆ।
ਕਬਾੜ ਕੱਢ ਦਿਓ, ਨੀਮਾ ਵੀ ਨਾਲ ਲੱਗਿਆ।
20 ਸਾਲਾਂ ਦਾ।
ਅੱਛਾ, ਕੰਮ ਦਾ ਨਹੀਂਗਾ?
ਜੋ ਕੰਮ ਲੋੜ ਹੁੰਦੀ ਹੈ ਉਦੋਂ ਮਿਲਦੀ ਨਹੀਂ ਚੀਜ਼।
ਹੂੰ, ਨਹੀਂ, ਹੁਣ ਜਿਹੜਾ ਕੱਢ ਰਹੇ ਉਹ ਤਾਂ ਕੰਮ ਦਾ ਨਹੀਂ ਹੋਊਗਾ।
ਬੇਕੰਮਾ।
ਬੇਕੰਮਾ, ਹਾਂ। ਮਾਨਸਾ ਦੇ ਆਉਂਗੀ।
ਹੋਰ ਮਾਨਸਾ ਵੇਚਾਂਗਾ।
ਸਹੀ ਗੱਲ ਆ, ਆਪਾਂ ਬਾਹਲਾ ਕੁਛ ਰੱਖਦੇ ਘਰਾਂ 'ਚ, ਕੁਛ ਕਦੇ ਕੰਮ ਆਜੂ, ਕਦੇ ਕੰਮ ਆਜੂ, ਹਨਾ।
ਜੇ ਲੋੜ ਹੁੰਦੀ ਹੈ ਉਦੋਂ ਮਿਲਦੀ ਨਹੀਂ ਚੀਜ਼।
ਜਿਹੜੀ ਕੰਮ ਦੀ ਚੀਜ਼ ਹੁੰਦੀ ਲੋੜ ਵੇਲੇ ਕਦੇ ਵੀ ਨਹੀਂ ਮਿਲਦੀ, ਆਪਣੇ ਘਰ 'ਚ ਤਾਂ ਖਾਸ ਕਰ ਬਿਲਕੁਲ ਨਹੀਂ ਮਿਲੀ ਕਦੇ ਵੀ।
ਚਾਹ ਬਣਾਓ ਤੁਹਾਨੂੰ ਕੱਪ ਕੱਪ।
ਤੁਹਾਨੂੰ ਤਾਂ ਨਹੀਂ ਮੈਨੂੰ ਮਿੱਠੀ ਕਿ ਫਿੱਕੀ?
ਹੂੰ। ਮਿੱਠੀ ਮੈਨੂੰ ਘੱਟ ਘੱਟ ਮਿੱਠੀ।
ਅੱਛਾ। ਮੈਂ ਵੀ ਜਾ ਕੇ ਕੀ ਕੁਛ ਕਰੀ ਜਾਂਦੇ ਨੇ। ਪਹਿਲਾਂ ਪਹਿਲਾਂ ਵੱਡਾ ਚੈੱਕ ਕਰਾਇਆ, ਹੁਣ ਛੋਟਾ ਚੈੱਕ ਕਰਾਇਆ, ਸਮਾਨ ਚੈੱਕ ਕਰਨਾ ਵੀ ਕੋਈ ਕੰਮ ਦੀ ਚੀਜ਼ ਤਾਂ ਨੀ ਲੈ ਕੇ ਜਾਂਦੇ। ਹਾਂ, ਚਾਹ ਪੀ ਲਓ, ਚਾਹ ਬਣ ਗਈ।
ਮੈਂ ਪਲਾਸਟਿਕ ਕਿੱਧਰ ਜਾ ਕੇ
ਵਧੀਆ ਕਰਿਆ ਕੱਢ ਤਾ ਕਬਾੜ।
ਆਨੇ ਮੈਂ ਪਲਾਸ ਉਹਨਾਂ ਦੇ।
ਆ ਵੀ ਸਾਰਾ ਹੋਰ ਕੱਢ ਦੋ।
ਆਹ ਕੂਲਰ ਵੀ ਆਉ।
ਕੂਲਰ ਵੀ ਕਬਾੜ 'ਚ।
ਹੋਰ ਕੀ ਕਰਾਂਗੇ, ਇਹਦਾ ਪੱਖਾ ਲਾ ਲੈਨੇ ਆ, ਕਿੱਟ ਕੰਮ ਦੇ ਜੂ।
ਹਾਂ, ਪੱਲੇ ਤਾਂ ਗਲ ਗਏ ਨੇ।
ਆਨੇ ਮੈਂ ਪਲਾਸਟਿਕ ਕਿੱਧਰ ਹੈ? ਪਲਾਸ ਕਿੱਥੇ ਆ? ਤੜਕੇ ਪਲਾਸ ਜਦੋਂ ਤਾਰ ਵੜਦਾ ਸੀ ਪਲਾਸ ਨਾਲ। ਪਲਾਸ ਉਧਰ ਪਿਆ। ਇੱਧਰ ਪੇਟੀ ਕਰ ਲਾ ਮੂੰਹ ਨੂੰ।
ਹੋਰ ਦੇਖ ਲਓ, ਹੁਣ ਤਾਂ ਹੋਰ ਕੱਢ ਦੋ।
ਅਜੇ ਆਹ ਕਮਰਾ ਪਿਆ, ਆਹ ਕਮਰਾ ਪਿਆ,
ਹਾਂ, ਇਕੱਠਾ ਕਰ ਲਓ ਪਹਿਲਾਂ ਸਾਰੇ ਸਫਾਈ ਕਰਕੇ।
ਉਧਰੋਂ ਲੱਗਿਆ।
ਹੁਣ ਅਸੀਂ ਦੁਪਹਿਰ ਦਾ ਟਾਈਮ, ਅੱਜ ਨਾ ਸਵੇਰੇ ਮੈਂ ਸਬਜ਼ੀ ਨਹੀਂ ਬਣਾਈ ਸੀ ਅਤੇ ਦਵਿੰਦਰ ਕਹਿੰਦੇ ਭਿੰਡੀ ਬਣਾ ਲਓ ਸਵੇਰੇ ਸਵੇਰੇ। ਮੈਂ ਕਿਹਾ ਮੇਰਾ ਕੱਟਣ ਦਾ ਟਾਈਮ ਨਹੀਂ ਹੈਗਾ, ਮੈਂ ਕੰਮ ਕਰਦੀ ਹਾਂ, ਚਲੋ ਮੈਂ ਦੁਪਹਿਰੇ ਬਣਾਉਂਗੀ। ਅਤੇ ਹੁਣ ਮੈਂ ਦੁਪਹਿਰੇ ਬਣਾ ਰਹੀ ਹਾਂ ਸਬਜ਼ੀ ਭਿੰਡੀ ਦੀ। ਹੁਣ ਭਿੰਡੀ ਸਬਜ਼ੀ ਕੱਟ ਲਈ ਸੀ ਅਤੇ ਪਿਆਜ਼ ਫਟਾਫਟ ਨੇ, ਮੈਂ ਕਿਹਾ ਤੇਲ ਗਰਮ ਹੋਊਗਾ, ਪਿਆਜ਼ ਛਿੱਲੇ ਪਏ ਸੀ ਵੀ ਨਾਲ ਦੀ ਨਾਲ ਮੈਂ ਕੱਟ ਲੂੰਗੀ। ਅਤੇ ਸਬਜ਼ੀ ਸੁਬਜ਼ੀ ਕੱਟਣ ਵਿੱਚ ਵੀ ਮੇਰਾ ਹੱਥ ਬਹੁਤ ਫਾਸਟ ਹੈ। ਕੋਈ ਨਾ ਮੈਨੂੰ ਸਲੋਅ ਕੰਮ ਕਰਨਾ ਵਧੀਆ ਲੱਗਦਾ, ਜੇ ਮੇਰੇ ਮੂਹਰੇ ਕੋਈ ਸਲੋਅ ਕਰੇ ਤਾਂ ਮੈਨੂੰ ਉਹ ਵੀ ਨਹੀਂ ਚੰਗਾ ਲੱਗਦਾ। ਅਤੇ ਹੱਥ ਮੇਰਾ ਕੰਮ 'ਚ ਵੀ ਬਹੁਤ ਫਾਸਟ ਆ। ਅਤੇ ਮੈਂ ਕਿਹਾ ਚਲੋ ਜਿੰਨੇ ਟਾਈਮ ਤੇਲ ਗਰਮ ਹੁੰਦਾ ਓਨਾ ਟਾਈਮ ਮੈਂ ਖੜ੍ਹੀ ਖੜ੍ਹੀ ਪਿਆਜ਼ ਕੱਟ ਲੂੰਗੀ, ਛਿੱਲੇ ਪਏ ਸੀ। ਅਤੇ ਬਣਾ ਰਹੀ ਸਬਜ਼ੀ। ਦਵਿੰਦਰ ਕਹਿੰਦੇ ਮੈਂ ਦੁਪਹਿਰੇ ਖਾਣਾ ਸਬਜ਼ੀ ਨਾਲ ਫੁਲਕਾ ਖਾਣਾ ਭਿੰਡੀ ਦੇ ਨਾਲ। ਮੈਂ ਕਿਹਾ ਚਲੋ ਮੈਂ ਸਬਜ਼ੀ ਬਣਾ ਦੂੰਗੀ, ਟਾਈਮ ਨਹੀਂ ਲੱਗਦਾ ਸਬਜ਼ੀ ਬਣਾਉਣ 'ਤੇ, ਕੱਟਣ 'ਤੇ ਟਾਈਮ ਲੱਗ ਜਾਂਦਾ, ਭਿੰਡੀਆਂ ਕੱਟਣ 'ਤੇ ਤਾਂ ਟਾਈਮ ਲੱਗਦਾ ਹੀ ਲੱਗਦਾ। ਅੱਜ ਦਵਿੰਦਰ ਘਰੇ ਸੀਗੇ, ਕੰਮ ਕਰਾ ਰਹੇ ਸੀ ਨਿੰਮੇ ਬਾਈ ਨਾਲ ਬਾਹਰ ਸਾਰੇ ਸਟੋਰਸ ਦੀ ਉਹਨਾਂ ਨੇ ਸਫਾਈ ਕਰਾ ਰਹੇ ਨੇ। ਸਟੋਰਸ 'ਚ ਜਿੰਨਾ ਕੋਈ ਲੋਹਾ ਲੱਪਾ ਜਿਵੇਂ ਪਿਆ ਹੁੰਦਾ ਆਪਣੇ ਜੱਟਾਂ ਦੇ ਘਰੇ ਹੈ ਨਾ, ਖੇਤੀਬਾੜੀ ਵਾਲਿਆਂ ਦੇ ਘਰੇ, ਸਾਰਾ ਜੋ ਉਹਨਾਂ ਨੇ ਕੱਢਿਆ ਉਹ ਕੱਢੀ ਜਾ ਰਹੇ ਨੇ ਬਾਹਰ। ਕਹਿੰਦੇ ਵੀ ਚਲੋ ਹੁਣ ਟਾਈਮ ਆ ਥੋੜ੍ਹਾ ਜਿਹਾ, ਫਿਰ ਉਹ ਤੋਂ ਬਾਅਦ ਖੇਤੀ ਦੇ ਕੰਮਾਂ 'ਚ ਬਿਜ਼ੀ ਹੋ ਜਾਂਗੇ, ਹੁਣ ਫਰੀ ਸੀ ਵੀ ਸਫਾਈ ਕਰ ਲਈਏ। ਕਾਹਦੀ ਖੁਸ਼ੀ 'ਚ ਬਣਾਇਆ ਪ੍ਰਸ਼ਾਦ?
ਕਬਾੜ ਕੱਢਣ ਦੀ ਖੁਸ਼ੀ ਨੇ ਮੈਨੂੰ ਕੱਜ ਪਾ ਮੈਂ ਚ
ਕਬਾੜ ਨਹੀਂ, ਵੱਡੀ ਕੌਲੀ ਲੈ ਲਓ,
ਬਹੁਤ ਆ,
ਖੁੱਲੀ ਬਾਟੀ ਜੀ ਲੈ ਲੈਂਦੇ, ਆਹ ਲੈ ਲਓ ਵੱਡੀ ਆ ਉਹ।
ਵੱਡੀ ਹੈ ਤਾਂ।
ਅਤੇ ਉਹ ਲੋਕ ਤਾਂ ਨਵਾਂ ਲੋਹਾ ਖਰੀਦਦੇ ਨੇ, ਪ੍ਰਸ਼ਾਦ ਬਣਾਉਂਦੇ ਨੇ, ਆਪਾਂ ਲੋਹਾ ਕੱਢਣ ਦੀ ਖੁਸ਼ੀ 'ਚ ਪ੍ਰਸ਼ਾਦ ਬਣਾਇਆ ਹੈ ਵੀ ਥਾਂ ਵਿਹਲਾ ਹੋਇਆ।
ਉੱਥੇ ਰੱਖ ਦੇ ਬਸ।
ਅੱਛਾ, ਹੱਥ ਨਾ ਕਰ ਲਿਓ ਨੀਚੇ।
ਗੰਦ ਪਈ
ਪਲੇਟ ਦੇਵਾਂ?
ਹੈ।
ਪਲੇਟ ਰੱਖ ਲਓ, ਪਲੇਟ 'ਚ ਰੱਖੋ।
ਬਸ ਬਹੁਤ ਆ। ਬਹੁਤ ਆ।
ਨਹੀਂ, ਮੈਂ ਤਾਂ ਮਿੱਠੇ ਦਾ ਸ਼ੌਕੀਨ ਆ।
ਦੇਖੋ, ਬਹੁਤ ਆ।
ਅੱਛਾ, ਬਹੁਤ ਆ। ਆ ਕੇ ਤੁਸੀਂ ਖਾ ਲਓ।
ਪਾ ਕੇ ਦਿਓ ਬਸ ਮੈਨੂੰ ਵੀ, ਰੱਖ ਪਾ ਦੋ ਪਾ ਦੋ।
ਪਾਉਣੀ ਆ ਸੂਜੀ ਦਾ ਪ੍ਰਸ਼ਾਦ। ਕਬਾੜ ਵੇਚਣ ਦੀ ਖੁਸ਼ੀ 'ਚ ਸੂਜੀ ਦਾ ਪ੍ਰਸ਼ਾਦ। ਲਓ ਜੀ, ਖਾਓ ਪ੍ਰਸ਼ਾਦ ਗਰਮਾ ਗਰਮ। ਟਾਈਮ ਹੋ ਗਿਆ ਸ਼ਾਮ ਦੇ 7 ਵਜੇ ਦਾ। ਹੁਣ ਮੈਂ ਕਰਕੇ ਆਈ ਵਾਕ, 10-15 ਮਿੰਟ ਹੋ ਗਏ ਆ ਕੇ ਬੈਠੇ ਨੂੰ, ਰੈਸਟ ਕਰਦੇ ਹਾਂ। ਵਾਕ ਕਰਕੇ ਹੁਣ ਮੈਂ ਜਾਂਦੀ ਹਾਂ ਕਿਚਨ ਵਿੱਚ। ਕਿਚਨ ਵਿੱਚ ਕਰਦੀ ਹਾਂ ਸ਼ਾਮ ਦੇ ਖਾਣੇ ਦੀ ਤਿਆਰੀ, ਯਾਨੀ ਕਿ ਸਬਜ਼ੀ ਸੁਬਜ਼ੀ ਫਰਿੱਜ ਚੋਂ ਕੱਢਦੀ ਹਾਂ, ਆਟਾ ਕੱਢਦੇ ਹਾਂ, ਸੈਲਡ ਕੱਢਦੇ ਹਾਂ, ਭਾਂਡੇ ਵਗੈਰਾ ਚੱਕੀ, ਖਾਣੇ ਦੀ ਤਿਆਰੀ ਕਰੀਏ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਹੋਪ ਸੋ ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then, good bye and ਸਤਿ ਸ਼੍ਰੀ ਅਕਾਲ।